ਮਾਏ, ਸੂਹੇ ਸੂਹੇ ਰੰਗਾਂ ਚੋਂ ਕੱਢੀ ਦਰਸ਼ਨੀ ਦਿਉੜੀ ਤੇ ਦਿਸਣ ਬੂਹੇ ਬਾਰੀਆਂ। ਨੀ ਮਾਏ ਤੇਰੇ ਮੋਹ ਦੀਆਂ ਤੰਦਾਂ ਬਹੁਤ ਪਿਆਰੀਆਂ, ਨੀ ਮਾਏ ਤੇਰੇ ਮੋਹ ਦੀਆਂ ਤੰਦਾਂ ਬਹੁਤ ਪਿਆਰੀਆਂ। ਸੋ ਬਿਲਕੁਲ ਜਿਹੜੇ ਇਹ ਮਾਵਾਂ ਤੇ ਧੀਆਂ ਦੇ ਪਿਆਰ ਦੀਆਂ ਤੰਦਾਂ ਨੇ ਨਾ, ਇਹ ਬਹੁਤ ਜ਼ਿਆਦਾ ਪਿਆਰੀਆਂ ਹੁੰਦੀਆਂ ਨੇ। ਤੇ ਜਿੱਥੇ ਮਾਂ ਤੇ ਧੀ ਦੀ ਗੱਲ ਛਿੜਦੀ ਹੈ, ਉੱਥੇ ਮਾਹੌਲ ਥੋੜ੍ਹਾ ਜਿਹਾ ਭਾਵੁਕ ਹੋ ਜਾਂਦਾ ਹੈ। ਸੋ ਆਪਾਂ ਇਹ ਮਾਹੌਲ ਭਾਵੁਕ ਨਹੀਂ ਬਣਾਉਣਾ, ਆਪਾਂ ਥੋੜ੍ਹਾ ਇੰਜੋਇਮੈਂਟ ਵੱਲ ਲੈ ਕੇ ਚੱਲਦੇ ਹਾਂ। ਪਿੱਛੇ ਜਿਹਾ ਮੇਰਾ Song ਆਇਆ ਸੀਗਾ ਬਾਰੀ ਬਾਰੀ ਬਰਸੀ, ਤੁਸੀਂ ਸਾਰਿਆਂ ਨੇ Song ਨੂੰ ਬਹੁਤ ਜ਼ਿਆਦਾ ਪਿਆਰ ਦਿੱਤਾ। ਸੋ ਉਹਦੀਆਂ ਦੋ ਚਾਰ ਲਾਈਨਾਂ ਮੈਂ ਤੁਹਾਡੇ ਨਾਲ ਸਾਂਝੀਆਂ ਕਰਾਂਗੀ ਤੇ ਤੁਸੀਂ ਜਿੱਦਾਂ ਵੀ ਕਰਕੇ ਇੰਜੋਏ ਕਰਨਾ ਹੈ, ਠੀਕ ਹੈ ਜੀ? ਤਾੜੀਆਂ ਮਾਰ ਕੇ, ਨੱਚ ਕੇ, ਜਿੱਦਾਂ ਵੀ ਚਾਹੋ। ਬਾਰੀ ਬਾਰੀ ਬਰਸੀ ਕੀ ਖੱਟ ਲੈ ਗਿਆ, ਚੰਨ ਜਿਹੀ ਜੱਟੀ ਜੱਟਾ ਪੱਟ ਲੈ ਗਿਆ। ਬਾਰੀ ਬਾਰੀ ਬਰਸੀ ਕੀ ਖੱਟ ਲੈ ਗਿਆ, ਚੰਨ ਜਿਹੀ ਜੱਟੀ ਜੱਟਾ ਪੱਟ ਲੈ ਗਿਆ। ਓਦਣ ਦੀ ਹੋਰ ਸੋਹਣੀ ਲੱਗੀ ਜਾਵਾਂ ਮੈਂ, ਤੂੰ ਜਿੱਦਣ ਦੀ ਬੜੀ ਲੱਗੀ ਅੱਤ ਕਹਿ ਗਿਆ। ਵੇ ਹਾਰ ਤੇ ਸ਼ਿੰਗਾਰ ਦੀ ਵੀ ਕਮੀ ਨਾ ਛੱਡਾਂ, ਕਿ ਵੇਖਣੇ ਨੂੰ ਆਉਣਾ ਹੁੰਦਾ ਮੇਰੇ ਯਾਰ ਨੇ। ਬਣ ਤਿਤਲੀ ਵੇ ਸਾਰਾ ਦਿਨ ਉੱਡਦੀ ਰਵਾਂ, ਉੱਡਣ ਲਾਤੀ ਵੇ ਜੱਟਾ ਤੇਰੇ ਪਿਆਰ ਨੇ। ਕਿਸੇ ਨੂੰ ਵੀ ਨੇੜੇ ਨਾ ਮੈਂ ਲੱਗਣ ਦਿੱਤਾ, ਤੂੰ ਦਿਲ ਵਿੱਚ ਖੌਰੇ ਕਿੱਦਾਂ ਝੱਟ ਬਹਿ ਗਿਆ। ਬਾਰੀ ਬਾਰੀ ਬਰਸੀ ਕੀ ਖੱਟ ਲੈ ਗਿਆ, ਚੰਨ ਜਿਹੀ ਜੱਟੀ ਜੱਟਾ ਪੱਟ ਲੈ ਗਿਆ। ਤੇ Song 'ਚ ਗੱਲ ਹੁੰਦੀ ਹੈ ਗਿਫਟਾਂ ਦੀ, ਸੋ ਗਿਫਟ ਕਿਹਨੂੰ ਕਿਹਨੂੰ ਪਸੰਦ ਆ? ਹੂਟਿੰਗ ਕਰਕੇ ਦੱਸੋ ਇੱਕ ਵਾਰੀ। ਆਵਾਜ਼ ਘੱਟ ਆਈ ਹੈ, ਤੁਹਾਨੂੰ ਸਾਰਿਆਂ ਨੂੰ ਪਸੰਦ ਨਹੀਂ ਗਿਫਟ? ਉੱਚੀ ਹੂਟਿੰਗ ਕਰੋ। ਇਹ ਤੇ ਗੱਲ ਗਲਤ ਹੈ। ਵੇਖੋ, ਘਰ ਜਾ ਕੇ ਤੁਸੀਂ ਗਿਫਟਾਂ ਪਿੱਛੇ ਲੜਨਾ ਹੈ ਤੇ ਹੁਣ ਇੱਥੇ ਤੁਹਾਡੀ ਆਵਾਜ਼ ਨਹੀਂ ਨਿਕਲਣ ਡਈ, ਹੈ ਨਾ? ਗੱਡੀਆਂ, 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 ਗੱਡੀਆਂ ਵੇ ਗਿਫਟ ਚ ਦੇ ਦੇ ਝਾਂਜਰਾਂ। ਚੰਨਾ ਸੁੰਨੀਆਂ ਪਈਆਂ ਨੇ ਵੇਖੀਂ ਅੱਡੀਆਂ ਵੇ, ਗਿਫਟ ਚ ਦੇ ਦੇ ਝਾਂਜਰਾਂ। ਸੁੰਨੀਆਂ ਪਈਆਂ ਨੇ ਵੇਖੀਂ ਅੱਡੀਆਂ ਵੇ, ਗਿਫਟ ਚ ਦੇ ਦੇ ਝਾਂਜਰਾਂ। ਤੇ ਲਾਸਟ ਮੈਂ ਇੱਕ Song ma'am ਦੀ ਫਰਮਾਇਸ਼ ਤੇ, ਉਹਨਾਂ ਨੇ ਮੈਨੂੰ ਸਪੈਸ਼ਲ ਕਿਹਾ ਵੀ ਉਹ Song ਉਹਨਾਂ ਦਾ ਫੇਵਰੇਟ ਹੈ। ਸੂਹੇ ਸੂਹੇ ਰੰਗਾਂ ਚੋਂ ਕੱਢੀ ਦਰਸ਼ਨੀ ਦਿਉੜੀ ਤੇ ਦਿਸਣ ਬੂਹੇ ਬਾਰੀਆਂ, ਨੀ ਮਾਏ ਤੇਰੇ ਮੋਹ ਦੀਆਂ ਤੰਦਾਂ ਬਹੁਤ ਪਿਆਰੀਆਂ, ਨੀ ਮਾਏ ਤੇਰੇ ਮੋਹ ਦੀਆਂ ਤੰਦਾਂ ਬਹੁਤ ਪਿਆਰੀਆਂ। ਸੋ ਬਿਲਕੁਲ ਜਿਹੜੇ ਇਹ ਮਾਵਾਂ ਤੇ ਧੀਆਂ ਦੇ ਪਿਆਰ ਦੀਆਂ ਤੰਦਾਂ ਨੇ ਨਾ, ਇਹ ਬਹੁਤ ਜ਼ਿਆਦਾ ਪਿਆਰੀਆਂ ਹੁੰਦੀਆਂ ਨੇ। ਤੇ ਜਿੱਥੇ ਮਾਂ ਤੇ ਧੀ ਦੀ ਗੱਲ ਛਿੜਦੀ ਹੈ, ਉੱਥੇ ਮਾਹੌਲ ਥੋੜ੍ਹਾ ਜਿਹਾ ਭਾਵੁਕ ਹੋ ਜਾਂਦਾ ਹੈ। ਸੋ ਆਪਾਂ ਇਹ ਮਾਹੌਲ ਭਾਵੁਕ ਨਹੀਂ ਬਣਾਉਣਾ, ਆਪਾਂ ਥੋੜ੍ਹਾ ਇੰਜੋਇਮੈਂਟ ਵੱਲ ਲੈ ਕੇ ਚੱਲਦੇ ਹਾਂ। ਪਿੱਛੇ ਜਿਹਾ ਮੇਰਾ Song ਆਇਆ ਸੀਗਾ ਬਾਰੀ ਬਾਰੀ ਬਰਸੀ, ਤੁਸੀਂ ਸਾਰਿਆਂ ਨੇ Song ਨੂੰ ਬਹੁਤ ਜ਼ਿਆਦਾ ਪਿਆਰ ਦਿੱਤਾ। ਸੋ ਉਹਦੀਆਂ ਦੋ ਚਾਰ ਲਾਈਨਾਂ ਮੈਂ ਤੁਹਾਡੇ ਨਾਲ ਸਾਂਝੀਆਂ ਕਰਾਂਗੀ ਤੇ ਤੁਸੀਂ ਜਿੱਦਾਂ ਵੀ ਕਰਕੇ ਇੰਜੋਏ ਕਰਨਾ ਹੈ, ਠੀਕ ਹੈ ਜੀ? ਤਾੜੀਆਂ ਮਾਰ ਕੇ, ਨੱਚ ਕੇ, ਜਿੱਦਾਂ ਵੀ ਚਾਹੋ। ਬਾਰੀ ਬਾਰੀ ਬਰਸੀ ਕੀ ਖੱਟ ਲੈ ਗਿਆ, ਚੰਨ ਜਿਹੀ ਜੱਟੀ ਜੱਟਾ ਪੱਟ ਲੈ ਗਿਆ। ਬਾਰੀ ਬਾਰੀ ਬਰਸੀ ਕੀ ਖੱਟ ਲੈ ਗਿਆ, ਚੰਨ ਜਿਹੀ ਜੱਟੀ ਜੱਟਾ ਪੱਟ ਲੈ ਗਿਆ। ਓਦਣ ਦੀ ਹੋਰ ਸੋਹਣੀ ਲੱਗੀ ਜਾਵਾਂ ਮੈਂ, ਤੂੰ ਜਿੱਦਣ ਦੀ ਬੜੀ ਲੱਗੀ ਅੱਤ ਕਹਿ ਗਿਆ। ਵੇ ਹਾਰ ਤੇ ਸ਼ਿੰਗਾਰ ਦੀ ਵੀ ਕਮੀ ਨਾ ਛੱਡਾਂ, ਕਿ ਵੇਖਣੇ ਨੂੰ ਆਉਣਾ ਹੁੰਦਾ ਮੇਰੇ ਯਾਰ ਨੇ। ਬਣ ਤਿਤਲੀ ਵੇ ਸਾਰਾ ਦਿਨ ਉੱਡਦੀ ਰਵਾਂ, ਉੱਡਣ ਲਾ ਤੀ ਵੇ ਜੱਟਾ ਤੇਰੇ ਪਿਆਰ ਨੇ। ਕਿਸੇ ਨੂੰ ਵੀ ਨੇੜੇ ਨਾ ਮੈਂ ਲੱਗਣ ਦਿੱਤਾ, ਤੂੰ ਦਿਲ ਵਿੱਚ ਖੌਰੇ ਕਿੱਦਾਂ ਝੱਟ ਬਹਿ ਗਿਆ। ਬਾਰੀ ਬਾਰੀ ਬਰਸੀ ਕੀ ਖੱਟ ਲੈ ਗਿਆ, ਚੰਨ ਜਿਹੀ ਜੱਟੀ ਜੱਟਾ ਪੱਟ ਲੈ ਗਿਆ। ਤੇ Song 'ਚ ਗੱਲ ਹੁੰਦੀ ਹੈ ਗਿਫਟਾਂ ਦੀ, ਸੋ ਗਿਫਟ ਕਿਹਨੂੰ ਕਿਹਨੂੰ ਪਸੰਦ ਆ? ਹੂਟਿੰਗ ਕਰਕੇ ਦੱਸੋ ਇੱਕ ਵਾਰੀ। ਆਵਾਜ਼ ਘੱਟ ਆਈ ਹੈ, ਤੁਹਾਨੂੰ ਸਾਰਿਆਂ ਨੂੰ ਪਸੰਦ ਨਹੀਂ ਗਿਫਟ? ਉੱਚੀ ਹੂਟਿੰਗ ਕਰੋ। ਇਹ ਤਾਂ ਗੱਲ ਗਲਤ ਹੈ। ਵੇਖੋ, ਘਰ ਜਾ ਕੇ ਤੁਸੀਂ ਗਿਫਟਾਂ ਪਿੱਛੇ ਲੜਨਾ ਹੈ ਤੇ ਹੁਣ ਇੱਥੇ ਤੁਹਾਡੀ ਆਵਾਜ਼ ਨਹੀਂ ਨਿਕਲਣ ਡਈ, ਹੈ ਨਾ? ਗੱਡੀਆਂ, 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 ਗੱਡੀਆਂ ਵੇ ਗਿਫਟ ਚ ਦੇ ਦੇ ਝਾਂਜਰਾਂ। ਚੰਨਾ ਸੁੰਨੀਆਂ ਪਈਆਂ ਨੇ ਵੇਖ ਅੱਡੀਆਂ ਵੇ, ਗਿਫਟ ਚ ਦੇ ਦੇ ਝਾਂਜਰਾਂ। ਸੁੰਨੀਆਂ ਪਈਆਂ ਨੇ ਵੇਖ ਅੱਡੀਆਂ ਵੇ, ਗਿਫਟ ਚ ਦੇ ਦੇ ਝਾਂਜਰਾਂ। ਤੇ ਲਾਸਟ ਮੈਂ ਇੱਕ Song ma'am ਦੀ ਫਰਮਾਇਸ਼ ਤੇ, ਉਹਨਾਂ ਨੇ ਮੈਨੂੰ ਸਪੈਸ਼ਲ ਕਿਹਾ ਵੀ ਉਹ Song ਉਹਨਾਂ ਦਾ ਫੇਵਰੇਟ ਹੈ।